ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਤੇ ਇੱਕ ਵੱਛੀ ਦਿਖਾਉਣ ਜਾ ਰਹੇ ਹਾਂ। ਜਮਾਂ ਟੌਪ ਦੇ ਨਗੀਨੇ ਆ, ਜਿਹਨੂੰ ਕਹਿੰਦਾ ਭਾਵ ਸਰਦੀਆਂ ਦੇ ਤੋਹਫੇ ਹੀ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਂ ਜੀ ਮੇਰਾ ਜਸਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਤਹਿਸੀਲ ਤਪਾ ਪੈ ਗਈ।
ਹਾਂਜੀ।
ਠੀਕ ਹੈ, ਇਹ ਨੈਣੇ ਵਾਲੇ ਰਾਹ ਤੇ ਰਹਿ ਗਿਆ ਆਪਣਾ।
ਹਾਂ ਬਾਈ, ਨੈਣਿਆ ਰੋਡ ਤੇ ਹੈ, ਬਾਬਾ ਭਾਨ ਸਿੰਘ ਗੁਰਦੁਆਰੇ ਬੈਕ ਸਾਈਡ ਆ ਗਿਆ।
ਠੀਕ ਹੈ ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੀ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਇੱਕ ਵਾਰ ਹੋਰ ਬੋਲ ਦਿਓ ਜੀ।
ਬਾਹਠ ਅੱਠ ਸੌ ਪੰਜ ਬਾਈ ਇਕਿਆਸੀ ਛੇ ਉਨਾਹਠ।
ਠੀਕ ਹੈ, ਪਿੰਡ ਭਦੌੜ ਆ ਗਿਆ।
ਹਾਂ ਬਾਈ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਜਾਣੀ ਕਿ ਕਿੰਨੇ ਕੁ ਟਾਈਮ ਦੀ ਹੈ ਇਹ?
ਹਾਂਜੀ।
ਇਹਦੀ ਏਜ ਕੀ ਹੈ ਪਹਿਲਾਂ ਤਾਂ ਇਹ ਦੱਸੋ ਜੀ।
ਮੈਂ ਇਹਦੀ ਬਾਈ ਕਿਵੇਂ ਬਾਈ?
ਏਜ ਕਿੰਨੀ, ਉਮਰ ਕਿੰਨੀ ਆ?
ਏਜ ਬਾਈ ਹੋਊ ਇਹਦੀ ਮੰਨ ਕੇ ਚਲੋ ਵੀ ਦੋ ਸਾਲਾਂ ਦੇ ਉੱਤੇ ਨਹੀਂ ਬਾਈ।
ਠੀਕ ਹੈ, ਤਾਂ ਸੋਹਣੀ ਜਾਣੀ ਕਿ ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ।
ਦੰਦੋਂ ਬਾਈ ਚਾਰ ਹੋ ਗਈ, ਇਹ ਚੌਕੀ ਹੋ ਗਈ ਬਾਈ।
ਹੂੰ ਹੂੰ ਠੀਕ ਹੈ,
ਬਾਈ ਗੱਭਣ ਆ ਬੱਚੀ, ਮੰਨ ਕੇ ਚੱਲ ਵੀ ਪੰਜ ਮਹੀਨਿਆਂ ਦੀ ਬਾਈ।
ਪੰਜ ਮਹੀਨਿਆਂ ਦੀ ਗੱਭਣ ਹੈ।
ਹਾਂ ਬਾਈ।
ਠੀਕ ਹੈ, ਸੀਮਨ ਵਗੈਰਾ ਦਾ ਪਤਾ ਜੀ?
ਸੀਮਨ ਬਾਈ ਇਹਦੇ ਵਰਲਡ ਵਾਈਡ ਦਾ ਬੋਬਿਨ ਲੱਗਿਆ ਹੋਇਆ ਬਾਈ।
ਠੀਕ ਹੈ, ਤੋਰੋਗੇ ਜੀ?
ਹਾਂ ਹਾਂ
ਤਾਂ ਦੋਸਤੋ ਦੇਖ ਸਕਦੇ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਆ ਗਈ, ਜਿੰਦ ਜਾਨ ਦੇ ਵਿੱਚ ਆ ਗਈ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ, ਚਾਰ ਥਾਣਾ ਫੋਟਸਾਂ ਕੋਈ ਨਹੀਂ। ਤੁਸੀਂ ਦੇਖੋ ਹਾਲੇ ਤਾਂ ਲੇਵਾ ਕੱਢਣਾ, ਤੁਸੀਂ ਦੇਖ ਸਕਦੇ ਹੋ। ਪੰਜ ਮਹੀਨੇ ਪੰਜ ਮਹੀਨੇ ਹੈ ਨਾ ਜੀ? ਪੰਜ ਮਹੀਨੇ, ਸਾਢੇ ਪੰਜ ਮਹੀਨੇ।
ਹਾਂ, ਸਾਢੇ ਪੰਜ ਮਹੀਨੇ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਕੀ ਕਰਦੇ ਆਪਾਂ?
ਬਾਈ ਬੱਚੀ ਮੰਨ ਕੇ ਚੱਲ ਵੀ ਪਚਾਸੀ ਹਜ਼ਾਰ ਦੀ ਬੱਚੀ ਦੇ ਦਾਂਗੇ ਬਾਈ।
ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਬਾਈ ਘਰੇ ਆ ਵੀਰ ਦਾ।
ਠੀਕ ਹੈ।
ਹਾਂ ਬਾਈ।
ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਜੀ?
ਹਾਂ ਬਾਈ। ਬਾਈ ਦੂਜਾ ਸੂਆ ਸੂਈ ਵੀ ਆ ਬੈੜ।
ਠੀਕ ਹੈ ਠੀਕ ਹੈ
ਹਾਂ, ਸਵੇਰ ਦੀ ਬਾਈ ਚੁਆਈ ਹੋਈ ਵੇ, ਬੰਦਾ ਉਸ ਹਿਸਾਬ ਨਾਲ ਜੱਜਮੈਂਟ ਲਾ ਲੇ। ਸਵੇਰੇ ਮੰਨ ਕੇ ਚੱਲ ਵੀ ਸੱਤ ਵਜੇ ਦੀ ਬਾਈ ਚੁਆਈ ਹੋਈ ਵੀ ਆ ਬੈੜ ਦੀ।
ਠੀਕ ਹੈ।
ਹਾਂ ਬਾਈ।
ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਬਾਈ ਪਿਛਲੇ ਸੂਏ ਮੈਂ ਇਹਦਾ ਦੁੱਧ ਰਿਹਾ ਮੰਨ ਕੇ ਚਲੋ ਵੀ ਦੇ ਦੇਈ ਗਈ ਆ ਬੱਚੀ ਮੈਂ ਸੋਲਾਂ ਸਤਾਰਾਂ ਲੀਟਰ ਬਾਈ ਦੇਈ ਗਈ ਆ।
ਸੋਲਾਂ ਸਤਾਰਾਂ। ਠੀਕ ਹੈ।
ਹੂੰ ਬੱਚੀ ਬਾਈ ਚੋਣ ਚਵਾ ਦੀ ਬਾਈ ਇੱਕ ਨੰਬਰ, ਧਾਰਾ ਮਾਰਾਂਗੇ ਵੀਰੇ ਬਾਕੀ।
ਚੋਣ ਚਵਾਦੀ ਕਿਵੇਂ ਆ? ਠੀਕ ਹੈ।
ਹਾਂ ਬਾਈ।
ਪਿੱਛੇ ਕੀ ਆ ਗਿਆ ਜੀ ਇਹਦੇ?
ਪਿੱਛੇ ਤੇ ਮੇਲ ਕਾਫ ਆ ਗਿਆ ਵੀ ਬੱਚਾ ਹੈਗਾ।
ਮੇਲ ਕਾ। ਠੀਕ ਹੈ,
ਆ ਸੂਈ ਨੂੰ ਬਾਈ ਹਲੇ ਮੰਨ ਕੇ ਚਲੋ ਵੀ ਇਹਨੂੰ ਹਫ਼ਤੇ ਤੋਂ ਥੱਲੇ ਥੱਲੇ ਆ, ਹਫ਼ਤੇ ਤੋਂ ਅੰਦਰ ਅੰਦਰ ਹੀ ਆ ਵੀਰੇ ਹਲੇ।
ਹਫਤੇ ਤੋਂ ਅੰਦਰ ਅੰਦਰ ਸੁਣ।
ਹਾਂ ਬਾਈ।
ਠੀਕ ਹੈ ਠੀਕ ਹੈ। ਤਾਂ ਦੋਸਤੋ ਦੇਖ ਸਕਦੇ ਹੋ ਕੱਦ ਕਾਠ ਕਾਫੀ ਆ ਗਿਆ। ਬਾਕੀ ਥਣ ਦੇਖੋ, ਚਾਹੇ ਹੱਥੀ ਚਵਾਈ ਕਰੋ ਚਾਹੇ ਮਸ਼ੀਨੀ ਕਰੋ।
ਆ ਬਾਈ ਗੱਲ ਦਿਖਾ ਦੇ ਇੱਧਰਲੇ ਪਾਸੇ ਖੜਾ ਬਾਈ, ਦੇਖ ਲਓ।
ਆ ਆ ਤੁਸੀਂ ਦੇਖ ਸਕਦੇ ਹੋ ਬੰਦਾ ਲੁਕਾਉਂਦੀ ਹੈ ਜਮਾ ਫੜਦਾ ਢਿੱਲਾਂ ਢੁੱਲਾਂ ਵੀ ਤੁਸੀਂ ਦੇਖ ਸਕਦੇ ਹੋ।
ਹਾਂ ਬਾਈ।
ਐਨ ਇੱਕ ਨੰਬਰ ਲਾਜਵਾਬ ਦੇ ਹੈਗੀ, ਤੁਸੀਂ ਦੇਖ ਸਕਦੇ ਹੋ।
ਠੰਡੀ ਸੀਲ ਆ ਬਾਈ ਕੋਈ।
ਫੇਸ ਕੁਆਲਿਟੀ ਦੇਖੋ ਪਹਿਲਾਂ ਤਾਂ, ਐਨ ਇੱਕ ਨੰਬਰ ਲਾਜਵਾਬ ਆ।
ਹਾਂ, ਕੋਈ ਲੱਤ ਸਾੜ ਵਾਲੀ, ਹਾਂ ਲੱਤ ਸਾੜ ਵਾਲੀ ਬੈਠ ਨਹੀਂ ਬਾਈ ਕੋਈ ਉਹ ਜਿਹੀ ਆਪਾਂ ਕਹਿ ਦਈਏ।
ਠੰਡੀ ਸੀਲ ਪੂਰੀ ਬਰਫ ਵਰਗੀ ਆ, ਚਾਹੇ ਰੇਲ ਗੱਡੀ ਦੇ ਲੀਹ ਨਾਲ ਬੰਨ ਕੇ ਚੋਲਿਓ।
ਜਮਾ ਜਮਾ। ਹਾਂ,
ਦੋ ਦੋਸਤੋ ਦੇਖ ਸਕਦੇ ਹੋ ਮੋਟਾ ਚੋਣ ਆ ਗਿਆ, ਐਨ ਲਾਜਵਾਬ ਆ।
ਕੋਈ ਬਾਈ ਪਸਮਾਈ ਨਹੀਂ, ਕੁਛ ਨਹੀਂ ਕਰਿਆ ਕੋਈ।
ਹਾਂ, ਕੋਈ ਭੂਰ ਸਰਲਾ ਨਹੀਂ, ਤੁਸੀਂ ਦੇਖ ਲਓ ਪਿਛਲੇ ਥਣਾਂ 'ਚ ਵੀ ਮਾਰਦੇ ਲਾ ਬਾ ਲਾਜਵਾਬ ਆ, ਤੁਸੀਂ ਦੇਖ ਸਕਦੇ ਹੋ। ਨਾਲਾ ਵਗੈਰਾ ਮਿਲਕ ਵੇਸ ਵਗੈਰਾ ਤੁਸੀਂ ਚੈੱਕ ਕਰੋ, ਐਨ ਜਿਵੇਂ ਮਰਜ਼ੀ ਬਹਿ ਕੇ ਤੁਸੀਂ ਚੋਈ ਚੱਲੋ, ਕਾਸੇ ਦੀ ਤਰ੍ਹਾਂ ਦੀ ਤਕਲੀਫ
ਉਹ ਠੰਡੀ ਸੀ ਵਾਲਾ ਬਾਈ, ਬਰਫ ਵਰਗੀ ਆ ਜਮਾ। ਬਾਕੀ ਪਸਮਾ ਕੇ ਬਾਈ ਇਹਨਾਂ ਨਾਲ ਸਾਨੂੰ ਹੋਰ ਕੱਢਿਆ ਆਉਂਦੀ ਆ ਬੈੜ ਹੱਥੀਂ ਚਵਾਈ ਨੂੰ ਪੂਰੀ ਵਧੀਆ।
ਜੀ। ਜੀ ਤੇ ਇਹਦਾ ਮੁੱਲ ਕੀ ਕਰਦੇ ਆਪਾਂ?
ਬਾ ਬਾਈ ਲੈਣ ਦੇਣ ਵਾਲੀ ਗੱਲ ਹੈ, ਬਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਬਵੰਜਾ ਹਜ਼ਾਰ। ਮਾਣ ਤਾਂ ਨਹੀਂ ਚੋਂ ਕਰਨਾ ਪੈਣਾ।
ਹਾਂ ਬਾਈ ਕਰ
ਬਸ ਠੀਕ ਹੈ ਜੀ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖ ਰਹੇ ਜੀ, ਇਹ ਕਹਿ ਜਾਣੀ ਕਿ ਇਹਨੂੰ ਏਜ ਪਹਿਲਾਂ ਦੱਸੋ, ਏਜ ਕਿੰਨੀ ਹੈ ਇਹਦੀ?
ਹਾਂ ਬਈ। ਇਹ ਬਈ ਹੋਵੇ ਗਿਆਰਾਂ ਬਾਰਾਂ ਮਹੀਨਿਆਂ ਦੀ ਬਈ।
ਠੀਕ ਹੈ, ਦੰਦੋਂ?
ਦੰਦੋਂ ਬਈ ਖੀਰੀ ਆ।
ਦੰਦੋਂ ਖੀਰੀ ਆ ਗਈ।
ਏ ਆਈ ਬਾਈ ਹੋਈ ਵੀ ਆ ਜੀ, ਕਿੱਟ ਨਾਲ ਚੈੱਕ ਪਾਸ ਹੋਈ ਵੀ ਆ ਬਾਈ।
ਠੀਕ ਹੈ, ਏ ਆਈ ਹੋਈ ਵੀ ਆ।
ਹਾਂ ਹਾਂ ਬਈ।
ਠੀਕ ਹੈ, ਦਿਨ ਪਤਾ ਕਿੰਨੇ ਕੁ ਹੋ ਗਏ ਨੇ ਜੀ?
ਬਾਈ ਦਿਨ ਬਾਈ ਮਹੀਨੇ ਤੋਂ ਬਾਹਰ ਹੋ ਗਿਆ, ਕਿੱਟ ਨਾਲ ਚੈੱਕ ਪਾਸ ਹੋ ਜੂ ਬਾਈ। ਉਹ ਮੰਨ ਕੇ ਜਿਹੜਾ ਹੱਥ ਨਾਲ ਕਿੱਟ ਨਾਲ ਚੈੱਕ ਪਾਸ ਹੋ।
ਕਿੱਟ ਨਾਲ ਚੈੱਕ ਪਾਸ ਹੋ ਜੂਗੀ।
ਹਾਂ
ਠੀਕ ਹੈ, ਤੇ ਇਹਦਾ ਜੈਸ ਨੋ?
ਬਾਈ, ਜੈਸ ਨੂੰ ਬਾਬਾ ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਬਾਈ ਹਜ਼ਾਰ ਦੀ।
ਹਾਂ ਬਾਈ।
ਠੀਕ ਹੈ, ਕੋਈ ਇਹਦੀ ਮਾਂ ਦਾ, ਮਦਰ ਦਾ ਰਿਕਾਰਡ ਵਗੈਰਾ ਪਤਾ ਜੀ?
ਹਾਂ ਬਾਈ, ਮਾਂ ਮੰਨ ਕੇ ਚਲੋ ਵੀ ਪਲੂਣ ਵੱਛੀ ਇਹਦੇ ਮੰਨ ਕੇ ਚੱਲ ਦੇ ਗਈ ਆ ਸਤਾਰਾਂ ਅਠਾਰਾਂ ਲੀਟਰ ਬਾਈ।
ਠੀਕ ਹੈ, ਆਪ ਕਿਹੜੇ ਸੀਮਨ ਦੀ ਆ ਇਹ?
ਆਪ ਬਾਈ ਇਹ ਡੈਨਮਾਰਕ ਦੀ ਆ, ਚਾਲੀ ਇੱਕ ਸੌ ਸੋਲਾਂ ਦੀ ਆ ਬਾਈ।
ਠੀਕ ਹੈ, ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਏ ਆਈ ਇਹਦੀ ਹੋਈ ਵੀ ਆ, ਲਗਭਗ ਮਹੀਨਾ ਹੋ ਗਿਆ ਨਾ ਜੀ।
ਹਾਂ
ਹਾਂ, ਕਿੱਟ ਕਿੱਟ ਨਾਲ ਚੈੱਕ ਪਾਸ ਵੀ ਹੋ ਜਾਊਗੀ।
ਹਾਂ ਬਾਈ, ਕਿੱਟ ਨਾਲ ਚੈੱਕ ਪਾਸ ਵੀ ਹੋਊ ਬਾਈ।
ਤਾਂ ਮੁੱਲ ਵੀਰ ਕਰਦਾ ਬਾਈ ਹਜ਼ਾਰ, ਬਾਈ ਹਜ਼ਾਰ ਦੇ ਵਿੱਚੋਂ ਵੀ ਮਾਨਤਨ ਤੁਹਾਡਾ ਹੋ ਜਾਊਗਾ। ਠੀਕ ਹੈ ਵੀਰੇ, ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਕਿਵੇਂ ਸੂਏ ਆ?
ਹਾਂ ਬਾਈ। ਬਾਈ ਦੂਜਾ ਸੂਆ, ਜਰਸੀ ਆ ਗਈ, ਥੱਲੇ ਦਿਖਾ ਦੇ ਲੇਵਾ ਲੱਪਾ ਬੈਠਦਾ।
ਆ ਜਰਸੀ ਤੁਸੀਂ ਦੇਖੋ, ਐਨ ਸੋਹਣੇ ਥਣ ਹਵਾਨੇ ਦੇ ਵਿੱਚ ਆ ਗਈ, ਕੰਪੈਕਟ ਆ ਗਈ, ਤੁਸੀਂ ਦੇਖ ਸਕਦੇ ਹੋ।
ਹਾਂ ਬਾਈ,
ਐਨ ਸਰਦੀਆਂ ਦਾ ਤੋਹਫਾ ਹੀ ਹੈ ਜਮਾ।
ਜਮਾ ਜਮਾ ਹੀ ਜਮਾ ਬਾਈ ਜਮਾ।
ਤੁਸੀਂ ਪਿੱਛੇ ਪਿੱਛੇ ਕੀ ਹੈ ਜੀ ਇਹਦੇ?
ਪਿੱਛੇ ਬਈ ਮੇਲ ਕਾਫ ਆ ਗਿਆ
ਪਿੱਛੇ ਮੇਲ ਕਾਫ ਆ ਗਿਆ, ਤੁਸੀਂ ਦੇਖ ਸਕਦੇ ਹੋ। ਚੋਣ ਚਵਾਦੀ ਕਿਵੇਂ, ਪਹਿਲਾਂ ਤਾਂ ਇਹ ਦੱਸੋ।
ਬਾਈ। ਚੋਣ ਚਵਾ ਦੀ ਜਮਾ ਇੱਕ ਨੰਬਰ ਆ ਬਾਈ, ਧਾਰਾ ਮਾਰਾਂਗੇ ਵੀਡੀਓ ਚ, ਬਾਕੀ ਦਿਖਾਵਾਂਗੇ ਹਨਾ।
ਠੀਕ ਹੈ, ਪਿਛਲੇ ਸੂਏ ਕੀ ਰਿਕਾਰਡ ਰਿਹਾ ਇਹਦਾ?
ਬਾਕੀ ਬਾਈ ਪਿਛਲੇ ਸੂਏ ਦੇਈ ਗਈ ਆ ਵੀਹ ਬਾਈ ਲੀਟਰ ਬਾਈ ਲੋਕ ਮੱਛੀ ਬਾਈ।
ਵੀਹ ਬਾਈ ਲੀਟਰ।
ਹਾਂ ਹਾਂ ਬਾਈ, ਬੰਦੇ ਨੇ ਆਪਦੀ ਸਮਝ ਨਾਲ ਚੀਜ਼ ਲੈਣੀ ਦਾ, ਆਪਾਂ ਆਪਦੀ ਸਮਝ ਨਾਲ ਲਿਆਉਣੀ ਬਾਈ, ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ ਆਪਦੇ।
ਬਾਕੀ ਅੱਡੋ ਅੱਡ ਸਮਝ ਆ। ਹਾਂ, ਬਾਕੀ ਜਿਹੇ ਜੀ ਸੇਵਾ ਕਰ ਲਓਗੇ ਨਾ, ਉਹੇ ਜਿਹਾ ਹੋ ਜੂ।
ਹਾਂ ਬਾਈ,
ਠੀਕ ਹੈ, ਤੁਸੀਂ ਦੇਖ ਸਕਦੇ ਹੋ।
ਬਾਕੀ ਨਾਲੇ ਬਾਈ ਆਪ ਇਹ ਟਾਈਸਨ ਦੀ ਆ।
ਠੀਕ ਹੈ,
ਹਾਂ ਬਾਈ,
ਤਾਂ ਦੋਸਤੋ ਚੋਣ ਤੁਸੀਂ ਦੇਖੋ, ਐਨ ਕੋਈ ਭੂਰ ਸਾਲਾ ਨਹੀਂ, ਮੂਹਰਲੇ ਥਣਾਂ ਵੀ ਮਾਰਦੇ ਤਾਂ ਦੇਖ ਸਕਦੇ ਹੋ, ਲਾਜਵਾਬ। ਤਾਂ ਦੋਸਤੋ ਗਰਮ ਜਮਾ ਸਰਦੀਆਂ ਦਾ ਤੋਹਫਾ ਹੀ ਹੈ, ਜਿਵੇਂ ਮਰਜ਼ੀ ਚੋਈ ਚੱਲੋ, ਕਾਸੇ ਦੀ ਤਕਲੀਫ ਨਹੀਂ, ਠੰਡੀ ਸੀਲ ਪੂਰੀ ਬਰਫ ਵਰਗੀ ਹੈ, ਦੇਖ ਸਕਦੇ ਹੋ ਜਿਵੇਂ ਮਰਜ਼ੀ।
ਬਿਨਾਂ ਬਾਈ ਨਿਆਣੇ ਤੋਂ ਬੈਠਾ ਰਹੋ ਬਾਈ।
ਠੀਕ ਹੈ ਵੀਰੇ, ਇਹਦਾ ਮੁੱਲ ਕੀ ਕਰਦੇ ਆਪਾਂ?
ਹਾਂ ਬਾਈ, ਮੁੱਲ ਬਾਈ ਤਰੇਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਤਰੇਹਠ ਹਜ਼ਾਰ ਦੀ।
ਹਾਂ ਬਾਈ।
ਠੀਕ ਹੈ, ਇੱਕ ਵਾਰੀ ਐਡਰੈਸ ਕਨਫਰਮ ਕਰਾ ਦਿਓ ਆਦਾ।
ਬਾਈ ਆਪਣਾ ਐਡਰੈਸ ਮੰਨ ਕੇ ਚੱਲ ਵੀ ਪਿੰਡ ਭਦੌੜ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਸਾਹਿਬ ਬਾਬਾ ਭਾਨ ਸਿੰਘ ਗੁਰਦੁਆਰੇ ਦੇ ਬੈਕ ਸਾਈਡ ਬਾਈ ਆਪਣੇ ਫਾਰਮ ਆ ਗਏ, ਭੁੱਲਰ ਡੈਰੀ ਫਾਰਮ ਮੇਰੇ।
ਠੀਕ ਹੈ, ਨੈਣੇ ਵਾਲੇ ਰਾਹ ਤੇ ਆਪਣਾ ਆ ਗਿਆ।
ਹਾਂ ਬਾਈ।
ਠੀਕ ਹੈ, ਤਾਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਦਿਖਾਇਆ, ਚਾਰ ਦੇ ਚਾਰ ਸੇਲ ਆ। ਠੀਕ ਹੈ, ਜਿਹੜੀਆਂ ਤਿੰਨ ਵਸੇ ਤਿੰਨਾਂ ਦਾ ਇੱਕੋ ਚੀਜ਼ ਦੱਸ ਦੇ। ਜਿਹੜੀ ਪਹਿਲੇ ਨੰਬਰ ਤੇ ਆ ਗਈ ਵੀਰੇ, ਇਹ ਜਾਣੀ ਕਿ ਇਹਦੀ ਉਮਰ ਕਿੰਨੀ ਹੈ, ਪਹਿਲਾਂ ਤਾਂ ਇਹ ਦੱਸੋ ਵੀਰੇ ਇਹਦੀ।
ਹਾਂ ਬਾਈ। ਬਾਈ ਇਹ ਹੈਗੀ ਆ ਮੰਨ ਕੇ ਚੱਲ ਬਾਈ ਸਾਢੇ ਚਾਰ ਮਹੀਨਿਆਂ ਦੀ ਬਾਈ।
ਠੀਕ ਹੈ, ਇਹਦੀ ਮਦਰ ਦਾ ਰਿਕਾਰਡ ਵਗੈਰਾ ਜੀ?
ਹਾਂ ਬਾਈ। ਬਾਈ ਮਾਂ ਦੀ ਚੱਲੀ ਗਈ ਆ ਮੈਂ ਕਿਹਾ ਵੀਹ ਬਾਈ ਲੀਟਰ ਦੇ ਵੀਰੇ।
ਠੀਕ ਹੈ, ਕੋਈ ਸੀਮਨ ਵਗੈਰਾ ਦਾ ਪਤਾ ਕਿਹੜੀ ਦੀ ਆਪ ਇਹ?
ਹਾਂ ਬਾਈ। ਸੀਮਨ ਬਾਈ ਆਪੇ ਟਾਈਸਨ ਦੀ ਆ ਬਾਈ।
ਠੀਕ ਹੈ, ਤਾਂ ਏਜ ਕਿੰਨੀ ਦੱਸੀ?
ਹਾਂ ਬਾਈ। ਇਹ ਬਾਈ ਹੈਗੀ ਆ ਮੰਨ ਕੇ ਚਾਰ ਪੰਜ ਮਹੀਨੇ ਦੀ ਵੀਰੇ।
ਠੀਕ ਹੈ, ਇਹਦਾ ਮੁੱਲ ਕੀ ਕਰਦੇ ਆਪਾਂ?
ਤਾਂ ਮੁੱਲ ਬਾਈ ਲੈਣਾ ਬਾਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਬਾਰਾਂ ਹਜ਼ਾਰ ਸਿਰਫ।
ਬਸ।
ਠੀਕ ਹੈ, ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖ ਰਹੇ ਹਾਂ ਜੀ, ਇਹ ਇਹਦੀ ਏਜ ਕਿੰਨੀ ਹੈ?
ਹਾਂ ਬਾਈ। ਇਹ ਵੀ ਬਾਈ ਮੈਂ ਕਹਿੰਦਾ ਸੇਮ ਹੀ ਆ ਬਾਈ, ਛੇ ਮਹੀਨੇ ਦੀ ਆ ਵੀਰੇ।
ਠੀਕ ਹੈ, ਤੇ ਸੀਮਨ ਵਗੈਰਾ ਕਿਹੜੇ ਦੀ ਆਪ ਹੈ ਇਹ?
ਹਾਂ ਬਾਈ। ਇਹ ਬਾਈ ਆਪਾਂ ਦੇਖ ਕੇ ਨਾ ਇਹਦਾ ਵੀਰੇ ਕੋਈ ਯਾਦ ਨਹੀਂ ਹੈਗਾ ਵੀ ਤੈਨੂੰ ਗੱਪ ਮਾਰਦੀ। ਹਾਂ
ਠੀਕ ਹੈ, ਜਾਣੀ ਕਿ ਜੇ ਤੁਹਾਡਾ ਲੈ
ਲੈ ਹਾਂ ਬਾਈ,
ਠੀਕ ਹੈ, ਬਾਕੀ ਜਿਹੜਾ ਵੀਰ ਆਊਗਾ ਯਾਨੀ ਕਿ ਉਹਨੂੰ ਸਾਰੀ ਸਾਰੀ ਡਿਟੇਲ।
ਹਾਂ ਹਾਂ ਬਾਈ, ਉਹਨੂੰ ਸਾਰੇ ਡਿਟੇਲ ਦੇਵਾਂਗੇ ਬਾਈ, ਕੋਈ ਚੱਕਰ ਹੀ ਨਹੀਂ ਬਾਈ।
ਠੀਕ ਹੈ, ਠੀਕ ਹੈ।
ਹਾਂ ਹਾਂ ਬਾਈ,
ਤੇ ਜਿਹੜੀ ਤੀਜੇ ਨੰਬਰ ਤੇ ਆ, ਇਹਦੀ ਏਜ ਕਿੰਨਾ? ਤਾਂ ਤੁਸੀਂ ਦੇਖ ਸਕਦੇ ਹੋ ਚਾਰ ਚਾਰ ਥਣ, ਪੰਜਵਾਂ ਥਣ ਕੋਈ ਨਹੀਂ, ਤੁਸੀਂ ਦੇਖ ਸਕਦੇ ਹੋ ਸੋਹਣੀਆਂ ਸੁਨੱਖੀਆਂ।
ਹਾਂ ਇਹਦਾ ਬਾਈ ਮੈਂ ਤਿੰਨ ਕੁ ਮਹੀਨਿਆਂ ਦੀ ਬੱਚੀ ਆ ਬਾਈ, ਆਪ ਇਹ ਜੱਗ ਦੀ ਆ।
ਠੀਕ ਹੈ, ਠੀਕ ਹੈ।
ਹਾਂ ਬਾਈ, ਮਾਂ ਕਾਰਡ ਬਈ ਹੈਗਾ ਸੀਗਾ, ਮੰਨ ਕੇ ਚੱਲ ਵੀ ਇਹਦਾ ਵੀਹ ਤੋਂ ਬਾਰ ਬਾਰ ਵੀਰੇ।
ਮਦਰਦਾਰ ਕਾਰਡ ਵੀਰੇ? ਠੀਕ ਹੈ। ਇਹਦਾ ਮੁੱਲ ਵੀਰੇ?
ਇਹ ਬਈ ਬੱਚੀ ਮੰਨ ਕੇ ਚਲੋ ਵੀ ਨੌ ਹਜ਼ਾਰ ਦੀ ਦੇ ਦਾਂਗੇ ਵੀਰੇ।
ਨੌ ਹਜ਼ਾਰ ਦੀ। ਜੇ ਮੰਨ ਲਓ ਕੋਈ ਵੀਰ ਤਿੰਨੇ ਲੈਣ ਆਉਂਦਾ ਇਕੱਠੀਆਂ ਤਾਂ ਕਿੰਨੇ ਦਾ ਹੋ ਜੂ ਆਪਣਾ ਸੌਦਾ ਇਹ?
ਇਹ ਬਈ ਇਕੱਠੀਆਂ ਮੰਨ ਕੇ ਚੱਲ ਬਾਈ ਪੱਚੀ ਹਜ਼ਾਰ ਦੀਆਂ ਸਾਰੀਆਂ ਦੇ ਦਾਂਗੇ।
ਠੀਕ ਹੈ, ਮਾਣ ਤਾਂ ਹੁਣ ਵੀਰ ਦਾ ਕਰਨਾ ਪੈਣਾ ਇਹਦਾ।
ਕਰਾ ਕਰਾਂਗੇ ਬਾਈ, ਜ਼ਰੂਰ ਕਰਾਂਗੇ ਬਾਈ।
ਠੀਕ ਹੈ, ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।
ਹਾਂ ਬਾਈ।